ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਟੀ ਸੁਖਮਨਦੀਪ ਕੌਰ ਦਾ ਆਨੰਦ ਕਾਰਜ ਗਿਆਰਾਂ ਦਸੰਬਰ ਦਿਨ ਵੀਰਵਾਰ ਨੂੰ, ਤੇ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਲੋੜਵੰਦ ਪਰਿਵਾਰ ਆ। ਭੈਣ ਜੀ ਆਪ ਹੈ ਨਹੀਂ, ਉਹ ਕੈਂਸਰ ਦੇ ਮਰੀਜ਼ ਸੀਗੇ, ਪੂਰੇ ਹੋ ਚੁੱਕੇ ਆ, ਤੇ ਵੀਰ ਸਾਡਾ ਜਿਹੜਾ ਸ਼ੂਗਰ ਦਾ ਮਰੀਜ਼ ਆ, ਅੱਖਾਂ ਤੋਂ ਘੱਟ ਦਿਸਦਾ, ਤੇ ਇਹਨਾਂ ਦੀ ਕਮਾਈ ਦਾ ਕੋਈ ਵੀ ਸਾਧਨ ਨਹੀਂ। ਅਸੀਂ ਚਾਹੁੰਦੇ ਹਾਂ ਵੀ ਸਾਰੀ ਸੰਗਤ ਜਿਸ ਤਰ੍ਹਾਂ ਅੱਗੇ ਬੇਟੀਆਂ ਦੇ ਆਨੰਦ ਕਾਰਜ ਤੇ ਸਾਰੇ ਮੇਰੇ ਵੀਰ ਭੈਣ ਭਰਾ ਸੇਵਾ ਕਰਦੇ ਨੇ, ਤੇ ਸੁਖਮਨਦੀਪ ਕੌਰ ਦੇ ਵਿਆਹ ਤੇ ਵੀ ਇਸੇ ਤਰ੍ਹਾਂ ਤੁਸੀਂ ਜਿਹੜਾ ਵਾ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਦੀ ਲੋੜ ਹੈ ਸਾਨੂੰ। ਤੇ ਸਿੱਖ ਨੌਜਵਾਨ ਸੇਵਾ ਸੁਸਾਇਟੀ ਗੁਰਦੀਪ ਸਿੰਘ ਲੁਹਾਰਾ ਵੀਰ ਨੂੰ ਵੀ ਬੇਨਤੀ ਆ ਕਿ ਉਹਨਾਂ ਦੇ ਥਰੂ ਅਸੀਂ ਇਹ ਜਿਹੜਾ ਸਾਰਾ ਕੰਮ ਕਰ ਰਹੇ ਹਾਂ, ਤੇ ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਕਰੇ ਵਾਹਿਗੁਰੂ। ਗੁਰਦੀਪ ਸਿੰਘ ਲੁਹਾਰਾ ਵੀਰ ਦੀ ਤੇ ਸਾਰੀ ਸੰਗਤ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਗੁਰਦੀਪ ਸਿੰਘ ਸੇ- ਨੌਜਵਾਨ ਸੇਵਾ ਸੁਸਾਇਟੀ ਵੀਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਪਹੁੰਚਿਓ ਜ਼ਰੂਰ ਬੇਟੀ ਦੇ ਆਨੰਦ ਕਾਰਜ ਤੇ। ਸਾਰੇ ਭੈਣ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਲੋੜਵੰਦ ਪਰਿਵਾਰ ਹੈ, ਇਹਨਾਂ ਦੀ ਸੇਵਾ ਕੀਤੀ ਜਾਵੇ। ਤੇ ਨੰਬਰ ਬੋਲੋ ਬੇਟਾ।
ਸੱਤਰ ਅੱਠ ਸੱਤਰ ਸੱਤ ਪੈਂਹਠ ਇਕਤਾਲੀ।
ਇਹ ਬੋਲੇ।
ਸੱਤਰ ਅੱਠ ਸੱਤਰ ਸੱਤ ਪੈਂਹਠ ਇਕਤਾਲੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।